ਮਿਹਨਤ ਦਾ ਮੋਟਰਸਾਈਕਲ ਲਿਆ ਸੀ ਤਾਂ ਮਿਹਨਤ ਦੀ ਚੀਜ਼ ਵਾਪਸ ਮਿਲ ਜਾਣੀ ਆ।
ਹਾਂਜੀ ਭਾਜੀ। ਠੀਕ ਹੈ ਭਾਜੀ।
ਆਓ ਖੜਾ ਤੁਹਾਡਾ ਮੋਟਰਸਾਈਕਲ, ਦੇਖੋ ਇਹੀ ਆ।
ਹਾਂਜੀ ਭਾਜੀ, ਇਹੀ ਹੈ ਜੀ।
ਹੈਂ,
ਪੀ ਬੀ ਬੱਤੀ ਜ਼ੈਡ ਇਕਤਾਲੀ ਤਰਵੰਜਾ ਭਾਜੀ।
ਇਹੀ ਆ। ਫੇਰ ਮੰਨਦਾ ਸੰਤਾਂ ਨੂੰ
ਹਾਂਜੀ ਭਾਜੀ, ਇਹੀ ਹੈ। ਬਿਲਕੁਲ ਭਾਜੀ, ਬਿਲਕੁਲ ਜੀ।
ਹੈ?
ਧੰਨਵਾਦ ਭਾਜੀ ਯਾਰ ਤੁਹਾਡਾ।
ਉਹ ਭਰਾਵਾ ਪੈਰੀ ਹੱਥ ਨਹੀਂ, ਸੀਨੇ ਜੱਫੀ ਸੀਨੇ ਨਾਲ ਲੱਗਲਾ। ਆਹ ਤੁਹਾਡਾ ਮੋਟਰਸਾਈਕਲ ਹੈ। ਹੁਣ ਤੁਸੀਂ ਆਹ ਪਿੱਛੇ ਕੀ ਲਿਖਾਇਆ? ਉਹ ਲੈ ਲਾਂਗੇ ਬੁਲਟ ਜਦੋਂ ਦਿਨ ਚੰਗੇ ਆਉਣਗੇ, ਉਦੋਂ ਤਾਂ ਹੀ ਯਾਰ ਤਾਂ splendor ਤੇ ਗੇੜੇ ਲਾਉਣ।
ਮੰਮੀ, ਮੈਂ ਕਿਹਾ ਮੋਟਰਸਾਈਕਲ ਮੈਂ ਕਿਹਾ ਮਿਲ ਗਿਆ ਆਪਣਾ।
ਹਾਂ। ਅੱਛਾ।
ਹਾਂਜੀ।
ਠੀਕ ਆ ਪੁੱਤ।
ਆਂਟੀ ਜਿਹੜੀ ਸੁੱਖਣਾ ਸੁੱਖੀ ਸੀ ਹੁਣ ਲਾ ਦੀ ਉਹ।
ਅੱਛਾ ਅੱਛਾ, ਠੀਕ ਆ। ਕੌਣ ਬੋਲਦੇ?
ਦਿਨੇਸ਼ ਭਾਜੀ ਬੋਲਦੇ ਪੀ ਬੀ ਬੱਤੀ ਵਾਲੇ ਭਾਜੀ।
ਅੱਛਾ ਅੱਛਾ, ਬਹੁਤ ਬਹੁਤ ਮਿਹਰਬਾਨੀ ਪੁੱਤ ਤੁਹਾਡੀ, ਬਹੁਤ ਬਹੁਤ ਔਖੇ।
ਕਿ ਠੱਗੀਆਂ ਠੋਰੀਆਂ ਨਾ ਮਾਰੀਏ, ਰੱਬ ਨੂੰ ਹਿਸਾਬ ਦੇਣਾ ਪੈਣਾ ਅੰਤਾਂ ਨੂੰ। ਬਰਮੇ ਜੇ ਤੇਰਾ ਇਕਤਾਲੀ ਤਰਵੰਜਾ ਮੋਟਰਸਾਈਕਲ ਲਵਾ ਦਈਏ, ਕਿਉਂ ਫਿਰ ਮੰਨੇਗਾ ਸੰਤਾਂ ਨੂੰ?
ਬਿਲਕੁਲ ਭਾਜੀ, ਮੰਨੂਗਾ।
ਹੈਂ, ਇਕਤਾਲੀ ਤਰਵੰਜਾ ਮੋਟਰਸਾਈਕਲ ਫਿਰ ਘੁਮਾਈਏ, ਨਜ਼ਰ ਦ੍ਰਿਸ਼ਟੀ ਪਾਈਏ ਕਿੱਥੇ ਖੜਾ।
ਹਾਂਜੀ ਹਾਂਜੀ, ਬਿਲਕੁਲ ਸੂਰੀ ਸਾਹਿਬ, ਮੰਨੂਗਾ। ਜ਼ਰੂਰ ਭਾਜੀ, ਘੁਮਾ ਦਿਓ ਬਹੁਤ।
ਅੱਛਾ, ਕਿੰਨੇ ਦਿਨਾਂ ਤੋਂ ਗੁਆਚਿਆ?
ਭਾਜੀ, ਮੇਰਾ ਮੋਟਰਸਾਈਕਲ ਸੋਮਵਾਰ ਸਵੇਰੇ ਚੱਕ ਹੋਇਆ, ਠੀਕ ਹੈ।
ਸਾਨੂੰ ਤੁਸੀਂ ਕਦੋਂ ਇਨਫੋਰਮ ਕੀਤਾ?
ਅਤੇ ਸਾਨੂੰ ਮੈਂ ਕੱਲ੍ਹ ਸ਼ਾਮੀ ਤੁਹਾਡਾ ਨਾਲ ਮੇਰੀ ਮਤਲਬ ਕਨੈਕਟ ਹੋਏ, ਮੈਂ ਇਨਫੋਰਮ ਕੀਤਾ ਤੁਹਾਨੂੰ ਸਰ।
ਹੂੰ ਤੇ ਜੇ
ਹਾਂਜੀ, ਬਾਕੀ ਪੁਲਿਸ ਪ੍ਰਸ਼ਾਸਨ ਮੈਂ ਇੱਕ ਦੋ ਦਿਨ ਮੈਂ ਆਪ ਗੇੜੇ ਮਾਰਦਾ ਰਿਹਾ ਅਤੇ ਜਿਹਨਾਂ ਸਰ ਕੋਲ ਦਰਖਾਸਤ ਮੇਰੀ ਗਈ ਹੋ ਸੀਗੀ ਅਤੇ ਕੱਲ੍ਹ ਉਹ ਇੱਥੇ ਸਰ ਹੈ ਨਹੀਂ ਸੀਗੇ, ਲੇਕਿਨ ਕੱਲ੍ਹ ਮੈਂ ਪੂਰਾ ਦਿਨ ਮਤਲਬ ਆਪਣੀ ਕੰਮ ਤੋਂ ਆਪ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਸਰ।
ਹੂੰ ਹੂੰ ਆਪ ਵੀ ਲੱਭਿਆ, ਫਿਰ ਦੇ ਦਈਏ ਤੈਨੂੰ ਗਿੱਦੜ ਸਿੰਘੀ, ਘਮਾਉ ਕਰੂੰਗਾ ਤਾਂ ਨਹੀਂ ਧੌਣ ਵਿੰਗੀ।
ਨਹੀਂ ਨਹੀਂ ਸਰ, ਬਿਲਕੁਲ ਨਹੀਂ, ਬਹੁਤ ਤੁਹਾਡਾ ਬਿਲਕੁਲ ਬਿਲਕੁਲ ਸਰ।
ਹੈਂ, ਰਹੂੰਗਾ ਸੰਤਾਂ ਦਾ ਬਣ ਕੇ। ਪਾਈਏ ਦ੍ਰਿਸ਼ਟੀ ਫੇਰ ਵਿਜੇ, ਪਾਈਏ ਧਿਆਨ ਕਿੱਥੇ ਖੜਾ।
ਜ਼ਰੂਰ ਭਾਜੀ।
ਲੈ ਵੀ ਕੋਠੀ ਰੋਡ ਤੇ ਖੜਾ ਤੇਰਾ ਮੋਟਰਸਾਈਕਲ, ਆ ਚੱਲੀਏ ਫਿਰ ਤੈਨੂੰ ਮੋਟਰਸਾਈਕਲ ਲਵਾ ਦਈਏ।
ਠੀਕ ਹੈ ਭਾਜੀ।
ਤਾਂ ਵੀ ਬਰਮਾ ਸਾਡੇ ਵਿਜੇ ਦਾ ਵੀ ਫਰੈਂਡ ਹੈ, ਅਸੀਂ ਦ੍ਰਿਸ਼ਟੀ ਪਾ ਦੇਣੀ ਸੰਤਾਂ ਨੇ ਹੁਣੇ ਹੀ ਬੰਦੇ ਦਾ ਮੋਟਰਸਾਈਕਲ ਲਵਾ ਦੇਣਾ। ਮੋਟਰਸਾਈਕਲ ਚੋਰੀ ਹੋਇਆ ਸੀ, ਫੋਟੋਆਂ ਵੀ ਸਾਡੇ ਕੋਲ ਆਈਆਂ ਸੀ, ਮੈਂ ਨਾਲ ਦੀ ਨਾਲ ਤੁਹਾਨੂੰ ਉਹ ਵੀ ਤਸਵੀਰਾਂ ਦਿਖਾ ਦੇਵਾਂ। ਤਾਂ ਤੱਕ ਕਿੱਥੋਂ ਹੋਇਆ ਸੀ?
ਮੋਟਰਸਾਈਕਲ ਭਾਜੀ ਬਿਲਕੁਲ ਘਰ ਦੇ ਬਾਹਰੋਂ ਹੀ ਚੱਕ ਹੈ, ਗੇਟ ਦੇ ਮੂਹਰੇ ਭਾਜੀ ਮੇਰਾ ਮੋਟਰਸਾਈਕਲ।
ਹੂੰ
ਤਕਰੀਬਨ ਤਿੰਨ ਵਜੇ ਸਵੇਰ ਦੀ ਗੱਲ ਆ।
ਅੱਛਾ।
ਅਤੇ ਸਵੇਰੇ ਜਦੋਂ ਨਾ ਮੈਂ ਕੰਮ 'ਤੇ ਜਾਣ ਲੱਗਾ ਜਾਂ ਅੱਠ ਕੁ ਵਜੇ ਮੈਂ ਦੇਖਿਆ ਤਾਂ ਮੇਰਾ ਮੋਟਰਸਾਈਕਲ ਹੈ ਨਹੀਂ ਸੀਗਾ। ਫਿਰ ਮੈਂ ਅੰਦਰ ਗਿਆ, ਚਾਬੀ ਤਾਂ ਅੰਦਰ ਸੀਗੀ ਅਤੇ ਮੇਰੇ ਘਰ ਦੇ ਬਾਹਰ ਜਿੱਦਾਂ ਸੀ ਸੀ ਫੁਟੇਜ ਲੱਗੇ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਮੈਂ ਆਪਣੇ ਕੈਮਰੇ ਚੈੱਕ ਕੀਤੇ ਤਾਂ ਬੰਦਾ ਘਰ ਦੇ ਮੇਰੇ ਪਿੱਛੋਂ ਆਇਆ ਬੰਦਾ ਉਹ, ਅਤੇ ਬੜੇ ਹੀ ਪਿਆਰ ਨਾਲ ਆਰਾਮ ਨਾਲ ਉਸ ਬੰਦੇ ਨੇ ਮੋਟਰਸਾਈਕਲ ਚਾਬੀ ਲਾਈ।
ਹੂੰ ਹੂੰ ਕੋਈ ਨਹੀਂ, ਜਿੰਨੇ ਪਿਆਰ ਨਾਲ ਉਹ ਲੈ ਕੇ ਗਿਆ ਉਨੇ ਪਿਆਰ ਨਾਲ ਪੀਬੀ ਬੱਤੀ ਵਾਲੇ ਨੇ ਤੁਹਾਡਾ ਮੋਟਰਸਾਈਕਲ ਲੱਭਾ ਦੇਣਾ, ਤੁਸੀਂ ਘਰ ਲੈ ਕੇ ਜਾਣਾ।
ਭਾਜੀ ਬਹੁਤ ਧੰਨਵਾਦੀ ਭਾਜੀ ਤੁਹਾਡਾ ਹੋਊਂਗਾ ਮੈਂ।
ਹੂੰ ਅੱਛਾ, ਕੀ ਕੀ ਵਰਮੇ ਕੀ ਕੀ ਤੁਹਾਡਾ ਕਿੰਨੇ ਕੁ ਕਾਰਗੁਜ਼ਾਰੀ ਜਿਹੜੀ ਮੋਟਰਸਾਈਕਲ ਦੇ ਉੱਤੇ ਟਿਕੀ ਆ?
ਅਤੇ
ਮਤਲਬ ਮੋਟਰਸਾਈਕਲ ਕਿੱਥੇ ਕਿੱਥੇ ਕੰਮ ਆਉਂਦਾ? ਇੱਕ ਤੁਹਾਡਾ ਵਾਹਨ ਆ, ਗਰੀਬ ਬੰਦਾ ਬੜੀ ਮਿਹਨਤ ਨਾਲ ਲੈਂਦਾ।
ਹਾਂਜੀ, ਮੇਰਾ ਦੇਖੋ ਜੀ ਲੋਕ, ਮੈਂ ਬੜੀ ਮਿਹਨਤ ਨਾਲ ਜਦ ਆਪਣੇ ਆਹ ਬਾਈਪਾਸ ਜੋ ਤਿਆਰ ਹੋ ਰਿਹਾ ਸੀ ਸਰ, ਪੂਰਾ ਮਤਲਬ ਗਰਮੀ ਮਹੀਨੇ ਆ, ਠੀਕ ਹੈ ਜੀ, ਆਪਣੀ ਮਿਹਨਤ ਕਰਕੇ ਮੈਂ ਉਹ ਚੀਜ਼ ਮੋਟਰਸਾਈਕਲ ਲਿਆ ਭਾਜੀ ਮੈਂ।
ਹੂੰ ਹੂੰ ਤੇ ਉਹ ਮਿਹਨਤ
ਹਾਂਜੀ, ਅਤੇ ਉਸ ਮੋਟ ਮੋਟਰ ਬੜੀ ਮਿਹਨਤ ਮੁਸ਼ੱਕਤਾਂ ਨਾਲ ਮੋਟਰਸਾਈਕਲ ਲਿਆ ਭਾਜੀ, ਠੀਕ ਹੈ।
ਹੂੰ
ਪਰ ਅੱਜ ਤੱਕ ਬੱਸ ਦਾ ਸਫ਼ਰ ਬਹੁਤ ਘੱਟ ਕੀਤਾ, ਜਦੋਂ ਕੀਤਾ ਮੋਟਰਸਾਈਕਲ 'ਤੇ ਕੀਤਾ ਮੈਂ।
ਹੂੰ
ਹਾਂਜੀ ਭਾਜੀ।
ਮਿਹਨਤ ਦਾ ਮੋਟਰਸਾਈਕਲ ਲਿਆ ਸੀ ਤਾਂ ਮਿਹਨਤ ਦੀ ਚੀਜ਼ ਵਾਪਸ ਮਿਲ ਜਾਣੀ ਆ।
ਹਾਂਜੀ ਭਾਜੀ। ਠੀਕ ਹੈ ਭਾਜੀ।
ਆਓ ਖੜਾ ਤੁਹਾਡਾ ਮੋਟਰਸਾਈਕਲ, ਦੇਖੋ ਇਹੀ ਆ।
ਹਾਂਜੀ ਭਾਜੀ, ਇਹੀ ਹੈ ਜੀ।
ਹੈਂ,
ਪੀ ਬੀ ਬੱਤੀ ਜ਼ੈਡ ਇਕਤਾਲੀ ਤਰਵੰਜਾ ਭਾਜੀ।
ਇਹੀ ਆ। ਫੇਰ ਮੰਨਦਾ ਸੰਤਾਂ ਨੂੰ
ਹਾਂਜੀ ਭਾਜੀ, ਇਹੀ ਹੈ। ਬਿਲਕੁਲ ਭਾਜੀ, ਬਿਲਕੁਲ ਜੀ।
ਹੈ।
ਧੰਨਵਾਦ ਭਾਜੀ ਯਾਰ ਤੁਹਾਡਾ।
ਉਹ ਭਰਾਵਾ ਪੈਰੀ ਹੱਥ ਨਹੀਂ, ਸੀਨੇ ਜੱਫੀ ਸੀਨੇ ਨਾਲ ਲੱਗਲਾ। ਆਹ ਤੁਹਾਡਾ ਮੋਟਰਸਾਈਕਲ ਹੈ। ਹੁਣ ਤੁਸੀਂ ਆਹ ਪਿੱਛੇ ਕੀ ਲਿਖਾਇਆ? ਉਹ ਲੈ ਲਾਂਗੇ ਬੁਲਟ ਜਦੋਂ ਦਿਨ ਚੰਗੇ ਆਉਣਗੇ, ਉਦੋਂ ਤਾਂ ਹੀ ਯਾਰ ਤਾਂ splendor ਤੇ ਗੇੜੇ ਲਾਉਣਗੇ। ਬਸ ਫਿਰ ਰੱਬ ਕਹਿੰਦਾ ਜਾਤੀ ਬੁਲਟ ਨਹੀਂ ਮਿਲਦਾ, splendor ਤੇ ਗੇੜੇ ਲਾ ਲੈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਧੰਨਵਾਦ ਭਾਜੀ ਯਾਰ।
ਆ ਸਾਡੇ ਜਿਹੜੇ ਪਰਿਵਾਰਕ ਮੈਂਬਰ ਹੈ ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾ ਦਿੰਦੇ ਆ। ਆਹ ਤੁਹਾਡਾ ਮੋਟਰਸਾਈਕਲ, ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਜ਼ਰੂਰ ਕਰ ਦੇਣੀ ਆ।
ਬਿਲਕੁਲ, ਮੈਂ ਇੱਥੋਂ ਸਿੱਧਾ ਇੱਧਰ ਸਰ ਜਾਣਾ ਪੁਲਿਸ ਵਾਲਿਆਂ ਕੋਲ ਅਤੇ ਉਹਨਾਂ ਨੂੰ ਜਾ ਕੇ ਜੋ ਆਪਾਂ ਦੇ ਦਿੱਤੇ ਆ ਦਰਖਾਸਤ ਵਗੈਰਾ, ਉਹ ਆਪਾਂ ਜਾ ਕੇ ਜ਼ਰੂਰ ਦੱਸਾਂਗੇ ਉਹਨਾਂ ਨੂੰ ਕਿ ਸਾਨੂੰ ਜਿਹੜੀ ਚੀਜ਼ ਆ ਵੀ ਦਿਨੇਸ਼ ਸੂਰੀ ਸਾਹਿਬ ਵੱਲੋਂ।
ਹੂੰ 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 ਉਹ ਨਹੀਂ ਨਹੀਂ, ਚਲੋ ਸਾਡੇ ਭਰਾਵਾਂ ਵੱਲੋਂ ਸਾਨੂੰ ਜਿੱਥੋਂ ਤੱਕ ਜਿੱਥੋਂ ਇਨਫੋਰਮੇਸ਼ਨ ਮਿਲਦੀ ਉਹਨਾਂ ਵੱਲੋਂ, ਤੇ ਨਾਲ ਦੀ ਨਾਲ ਇੰਡੀਕੇਟਰ ਜ਼ਰੂਰ ਲਵਾ ਲੈਣੇ ਆ ਤੇ ਮੁੜ ਕੇ ਸਾਂਭ ਕੇ ਵੀ ਰੱਖਣਾ ਆ, ਹੈਂ, ਘਰ ਦੇ ਬਾਹਰ ਨਹੀਂ ਲਾਉਣਾ,
ਹਾਂਜੀ ਹਾਂਜੀ, ਜ਼ਰੂਰ ਭਾਜੀ ਜ਼ਰੂਰ, ਮੈਂ ਅੱਜ ਸ਼ਾਮ ਤੱਕ। ਠੀਕ ਹੈ ਜੀ, ਠੀਕ ਹੈ, ਬਿਲਕੁਲ ਸਰ, ਬਿਲਕੁਲ। ਨਹੀਂ ਨਹੀਂ, ਬਿਲਕੁਲ ਨਹੀਂ, ਹੁਣ ਤਾਂ ਜੀ ਅੰਦਰੇ ਲਾਊਂਗਾ ਜੀ ਮੋਟਰਸਾਈਕਲ ਜੀ, ਥੋੜ੍ਹਾ ਜਗ੍ਹਾ ਜਿੰਦਾ ਵੀ ਲਾਵਾਂਗੇ ਜ਼ਰੂਰ, ਥੋੜ੍ਹਾ ਜਗ੍ਹਾ ਪ੍ਰੋਬਲਮ ਕਰਕੇ ਇਸ ਕੇ ਸਰ ਲਾਉਣਾ ਪੈਂਦਾ ਸੀਗਾ, ਪਰ ਲਾਈਫ ਦੇ ਵਿੱਚ ਪਹਿਲੀ ਵਾਰ ਹੋਇਆ ਜਿਹੜੀ ਚੀਜ਼ ਘਰੋਂ ਨਹੀਂ ਚੱਕ ਹੋਈ ਮੇਰੀ।
ਜਿੰਦਾ ਵੀ ਲਾ ਦੇਣਾ। ਹੂੰ ਚਲੋ ਕੋਈ ਨਹੀਂ, ਮਿਹਨਤ ਨਾ ਕਮਾਏ ਪੈਸਾ, ਮਿਹਨਤ ਕੀ ਕਰਕੇ ਚੀਜ਼ ਲਈ ਪਰਮਾਤਮਾ ਜਾਈ ਨਹੀਂ ਜਾਣ ਦਿੰਦਾ, ਰੱਬ ਸਦਾ ਸਾਥ ਦਿੰਦਾ।
ਧੰਨਵਾਦ ਭਾਜੀ।
ਲਾਓ ਜਰਾ ਚਾਬੀ ਸਟਾਰਟ ਕਰਕੇ ਦਿਖਾਓ, ਹੁੰਦਾ ਕਿ ਨਹੀਂ ਹੁੰਦਾ। ਤਾਂ ਆਹ ਵੀਰ ਜੀ ਨਾ ਵਰਮਾ, ਘੋੜੇ ਵਾਲੀ ਸਰਕਾਰ ਮੂਹਰੇ ਲਿਖਿਆ ਤਾਂ ਘੋੜੇ ਵਾਲੀ ਸਰਕਾਰ ਨੇ ਕਾਲਾ ਘੋੜਾ ਵਾਪਸ ਕਰਤਾ ਹੈ ਸਰਦਾਰ ਜੀ, ਠੀਕ ਹੈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸੂਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੋਟਰਸਾਈਕਲ ਮਿਲ ਗਿਆ ਇਹਨਾਂ ਨੂੰ ਜੀ, ਬਹੁਤ ਬਹੁਤ ਵਧਾਈਆਂ ਜੀ।
ਇਹ ਖੁੱਲ੍ਹਾ ਸੀਗਾ।
ਹਾਂਜੀ, ਖੁੱਲ੍ਹਾ ਸੀਗਾ, ਲੋਕ ਨਹੀਂ ਲੱਗਿਆ ਸੀ।
ਚਲੋ ਚਲੋ ਅਸੀਂ ਸਾਨੂੰ ਵੀ ਛੱਡੋ ਥਾਣੇ ਤੱਕ ਤੁਰ ਕੇ ਆਏ ਅਸੀਂ, ਇਨਫੋਰਮੇਸ਼ਨ ਦਈਏ। ਲੈ ਵੀ ਚੋਰੀ ਹੋਇਆ ਮੋਟਰਸਾਈਕਲ ਵਾਪਸ ਮਿਲਿਆ ਤੇ ਇੱਥੇ ਚੋਰੀ ਹੋਏ ਮੋਟਰਸਾਈਕਲ ਜਿਹੜਾ ਵਾਪਸ ਮਿਲਿਆ ਉੱਤੇ ਗੇੜੀ ਵੀ ਲਾ ਲਈਏ ਹੈ ਸਰਦਾਰ ਜੀ।
ਕੰਪਲੇਂਟ ਲਿਖਾਈ ਹੋਈ ਸੀ ਇਹਦੀ।
ਹਾਂ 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 ਜੀ ਜੀ ਕੰਪਲੀਟ ਹੁਣ ਦੱਸੂਗੇ ਜਾ ਕੇ। ਤਾਂ ਚੋਰੀ ਹੋਇਆ ਮੋਟਰਸਾਈਕਲ ਵਾਪਸ ਮਿਲਿਆ ਜੀ ਤੇ ਇੱਥੇ ਆਪਾਂ ਗੇੜੀ ਲਾ ਰਹੇ ਹਾਂ। ਤਾਂ ਵੀਰ ਬਹੁਤ ਖੁਸ਼ ਹੈ ਵਰਮਾ।
ਭਾਈ ਕੱਲ੍ਹ ਪੂਰਾ ਦਿਨ ਆਪਾਂ ਛੁੱਟੀ ਕਰਕੇ ਕੱਲ੍ਹ ਮੈਂ ਔੜ ਮਤਲਬ ਹਰੇਕ ਪਿੰਡ ਕੱਲ੍ਹ ਗਾਹ ਤੇ ਸਾਰੇ ਪਾਸੇ, ਪਰ ਤੁਹਾਨੂੰ ਸਰ ਇੱਕ ਕੰਟੈਕਟ ਕੀਤਾ, ਤੁਸੀਂ ਕਹਿੰਦੇ ਸਰ ਆਪਾਂ ਵੀ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਇੰਨਾ ਵੀ ਸਾਨੂੰ ਸ਼ੋਰ ਸੀਗਾ ਕਿ ਇੱਕ ਵਾਰ ਆਪਾਂ ਹੋਵਾਂਗੇ ਦਿਨੇਸ਼ ਭਾਈ ਨਾਲ, ਠੀਕ ਆ, ਵੀ ਮਿਲੂਗਾ ਮੋਟਰਸਾਈਕਲ ਮੇਰਾ ਜ਼ਰੂਰ, ਘਰਦਿਆਂ ਨੂੰ ਇੰਨਾ ਸੀਗਾ, ਲੇਕਿਨ ਮੈਂ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਭਾਜੀ ਦਿਲੋਂ, ਠੀਕ ਹੈ ਜੀ, ਕਿ ਉਹ ਮਾਲਕ ਦਾ।
ਉਹ ਕੋਈ ਗੱਲ ਨਹੀਂ ਭਾਜੀ, ਰੱਬ ਦਾ ਸ਼ੁਕਰਗੁਜ਼ਾਰ, ਸਾਡੇ ਪੀਬੀ ਬੱਤੀ ਦੇ ਸਰੋਤਿਆਂ ਦਾ ਸ਼ੁਕਰਗੁਜ਼ਾਰ।
ਬਿਲਕੁਲ ਭਾਜੀ ਬਿਲਕੁਲ, ਕਿ ਜਿਹੜੀ ਮੇਰੀ ਚੀਜ਼ ਠੀਕ ਆ ਮਿਹਨਤਾਂ ਨਾਲ ਕਮਾਈ ਜਿਹੜੀ ਮੈਨੂੰ ਮਿਲ ਗਈ ਭਾਜੀ।
ਹੂੰ ਮੰਮੀ ਡੈਡੀ ਨੂੰ ਦੱਸਤਾ ਫੋਨ ਕਰਕੇ, ਮੈਂ ਦੱਸੋ ਤਾਂ ਸਹੀ ਦੇਖੀਏ।
ਹਾਂਜੀ, ਮੰਮੀ ਡੈਡੀ ਨੂੰ ਹਜੇ ਦੱਸਿਆ ਨਹੀਂ ਹੈਗਾ, ਮੈਂ ਕਹਿੰਦਾ ਘਰੇ ਚੱਲਦੇ ਹਾਂ।
ਨਹੀਂ ਨਹੀਂ ਦੱਸੋ ਤੁਸੀਂ ਦੱਸੋ। ਤੇ ਜਿਹੜੀ ਸੁੱਖਣਾ ਸੁੱਖੀ ਮੰਮੀ ਨੂੰ ਕਹੋ ਲਾ ਦੇਵੇ ਹੁਣ ਹੈਂ। ਬੀਬੀ ਬੱਤੀ ਦੇ ਸਰੋਤੇ ਜਦੋਂ ਕਮਾਲ ਕਰਦੇ ਆ ਨਾ, ਫਿਰ ਜਿਹੜੀ ਚੀਜ਼ ਨਹੀਂ ਵੀ ਹੋਣ ਵਾਲੀ ਉਹ ਵੀ ਕਰ ਦਿੰਦੇ ਆ। ਗਿੱਦੜ ਸਿੰਘੀ ਇਦਾਂ ਹੀ ਦੇ ਦਿੰਦੇ ਬੀਬੀ ਬੱਤੀ ਵਾਲੇ ਫਿਰ। ਹੈਂ ਕਰੋ ਜਰਾ ਆਪਣੀ ਮੰਮੀ ਨੂੰ ਫੋਨ, ਪਰੇਸ਼ਾਨ ਤਾਂ ਹੋਣੇ ਘਰ ਦੇ।
ਕਰਦਾ ਭਾਜੀ ਮੰਮੀ ਨਾਲ ਗੱਲ। ਬਹੁਤ ਪਰੇਸ਼ਾਨ ਭਾਜੀ।
ਹੂੰ ਆ ਮੁੰਡਾ ਮੰਮੀ ਨੂੰ ਫੋਨ ਕਰਕੇ ਦੱਸਣ ਲੱਗਾ ਕਿ ਆ ਜਾਓ ਸੈਣੀ ਸਾਹਿਬ ਆ ਜਾਓ, ਤੁਹਾਡਾ ਵੀ ਬਹੁਤ ਵਧੀਆ ਉਪਰਾਲਾ ਆ।
ਹੈਲੋ ਮੰਮੀ, ਮੈਂ ਕਿਹਾ ਮੋਟਰਸਾਈਕਲ ਮੈਂ ਕਿਹਾ ਮਿਲ ਗਿਆ ਆਪਣਾ।
ਹਾਂ। ਅੱਛਾ।
ਹਾਂਜੀ।
ਠੀਕ ਆ ਪੁੱਤ।
ਆਂਟੀ ਜਿਹੜੀ ਸੁੱਖਣਾ ਸੁੱਖੀ ਸੀ ਹੁਣ ਲਾ ਦੀ ਉਹ।
ਅੱਛਾ ਅੱਛਾ, ਠੀਕ ਆ, ਕੌਣ ਬੋਲਦੇ?
ਦਿਨੇਸ਼ ਭਾਜੀ ਬੋਲਦੇ, ਪੀਬੀ ਬੱਤੀ ਵਾਲੇ ਭਾਜੀ।
ਅੱਛਾ ਅੱਛਾ, ਬਹੁਤ ਬਹੁਤ ਮਿਹਰਬਾਨੀ ਪੁੱਤ ਤੁਹਾਡੀ, ਬਹੁਤ ਬਹੁਤ ਔਖੇ ਸੀ ਅਸੀਂ ਤਾਂ ਘਰੋਂ ਵੀ।
ਨਹੀਂ ਚਲੋ, ਸਾਡੇ ਸਾਰੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਨਾਲ ਤੁਹਾਡੇ ਬੇਟੇ ਦਾ ਮੋਟਰਸਾਈਕਲ ਵਾਪਸ ਮਿਲਿਆ। ਸੈਣੀ ਸਾਹਿਬ, ਧੰਨਵਾਦ ਤੁਹਾਡਾ ਵੀ।
ਠੀਕ ਹੈ ਠੀਕ ਹੈ, ਤੂੰ ਵੀ ਪੁੱਤ ਹੀ ਆ ਭਰਾਵਾ, ਤੇਰੀ ਸਭ ਤੋਂ ਜ਼ਿਆਦਾ ਮਿਹਰਬਾਨੀ ਜਿਹਦੇ ਨਾਲ ਸਾਨੂੰ ਮਿਲ ਗਿਆ।
ਨਹੀਂ ਕੋਈ ਗੱਲ ਨਹੀਂ, ਤੁਹਾਡੇ ਬੇਟੇ ਨੇ ਸਾਡੇ ਤੱਕ ਅਪਰੋਚ ਕੀਤੀ ਸੀਗੀ, ਨੰਬਰ ਸਾਨੂੰ ਯਾਦ ਸੀ, ਤਾਂ ਆਪਾਂ ਸਾਰੇ ਪਾਸੇ ਸੋਰਸ ਲਾਏ ਹੋਏ ਸੀਗੇ, ਇੱਕ ਜਗ੍ਹਾ ਕਲਿੱਕ ਕਰ ਗਈ ਗੱਲ, ਤਾਂ ਧੰਨਵਾਦ ਹੈ ਜੀ ਸਾਰਿਆਂ ਦਾ।
ਅੱਛਾ। ਠੀਕ ਆ ਠੀਕ ਆ।
ਚਲੋ ਠੀਕ ਹੈ, ਅਸੀਂ ਹੁਣ ਮਾੜੀ ਜਿਹੀ ਗੇੜੀ ਲਾ ਲਈਏ ਜੀ, ਤੁਹਾਡੇ ਮੁੰਡੇ ਦਾ ਮੋਟਰਸਾਈਕਲ ਮਿਲਿਆ।
ਠੀਕ ਹੈ ਮੰਮੀ।
ਚਲੋ ਚਲੋ, ਇਨਫੋਰਮ ਕਰ ਦਿਓ ਇੱਕ ਵਾਰੀ ਥਾਣੇ ਉਸ ਤੋਂ ਬਾਅਦ।
ਮੈਂ ਭਾਜੀ ਆਪਾਂ ਥਾਣੇ ਜਾਣਾ ਸਰ ਅੱਗੇ।
ਹਾਂ ਆ ਜਾ ਵਿਜੇ। ਠੀਕ ਹੈ ਸੈਣੀ ਸਾਹਿਬ।
ਓਕੇ ਭਾਜੀ।
ਕਿਉਂ ਫਿਰ ਮੰਨਦੀਆਂ ਸੰਤਾਂ ਨੂੰ? ਥਾਣੇ ਮੂਹਰੇ ਖੜੇ ਹਾਂ ਅਸੀਂ, ਆਪਣੀ ਨੈਤਿਕਤਾ ਦੇ ਨਾਲ ਜ਼ਿੰਮੇਵਾਰੀ ਸਮਝਦੇ ਹੋਏ ਹੁਣ ਪੁਲਿਸ ਪ੍ਰਸ਼ਾਸਨ ਨੂੰ ਇਨਫੋਰਮ ਕਰਨ ਚੱਲੇ ਹਾਂ ਕਿ ਵੀਰ ਦਾ ਮੋਟਰਸਾਈਕਲ ਮਿਲ ਗਿਆ, ਤਾਂ ਪੁਲਿਸ ਵਿਚਾਰੀ ਹੁਣ ਥਾਂ ਥਾਂ ਤੇ ਚੱਪੇ ਚੱਪੇ ਤੇ ਮੋਟਰਸਾਈਕਲ ਲੱਭਦੀ ਨਾ ਫਿਰੇ। ਇੱਕ ਵਾਰੀ ਆਪਾਂ ਅੰਦਰ ਜਾ ਕੇ ਇਤਲਾਹ ਕਰੇ। ਥਾਣੇ ਦੇ ਅੰਦਰ ਜਾ ਕੇ ਅਸੀਂ ਐਸਆਈ ਸੁਰਿੰਦਰ ਕੁਮਾਰ ਜੀ ਨੂੰ ਇਨਫੋਰਮ ਕਰਿਆ ਆ ਕਿ ਵਰਮੇ ਦਾ ਮੋਟਰਸਾਈਕਲ ਮਿਲ ਗਿਆ, ਪਰ ਅੰਦਰ ਹੈਰਾਨੀ ਵਾਲੀ ਗੱਲ ਇਹ ਸੀ ਇੱਕ ਪੀੜਤ ਹੋਰ ਬੈਠਾ ਸੀ।
ਹਾਂਜੀ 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 ਬਿਲਕੁਲ ਜੀ ਬਿਲਕੁਲ। ਮੇਰੇ ਵਰਗੇ ਬੰਦਾ ਬੈਠਾ ਜੀ, ਉਸ ਵਿਚਾਰੇ ਦਾ ਮੋਟਰਸਾਈਕਲ ਉਹਦਾ ਵੀ ਦੋ ਦਿਨ ਹੋ ਗਏ ਚੱਕ ਹੋਏ ਨੂੰ ਵਿਚਾਰੇ ਦੇ ਮੋਟਰਸਾਈਕਲ ਨੂੰ ਵੀ।
ਹੂੰ ਚਲੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਇੱਕ ਤਾਂ ਮੋਟਰਸਾਈਕਲ ਦੇ ਅਲੱਗ-ਅਲੱਗ ਜਿਹੜੇ ਲੋਕ ਕਹਿੰਦੇ ਉਹ ਲਵਾ ਲਓ, ਦੂਜਾ ਹੁਣ ਬਾਹਰ ਸੁੰਨਾ ਨਾ ਛੱਡਿਓ, ਕਿਉਂਕਿ ਏਐਸਆਈ ਸਾਹਿਬ ਵੀ ਇਹੀ ਗੱਲ ਕਰਦੇ ਸੀ,
ਅਤੇ ਬਿਲਕੁਲ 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 ਸਰ ਬਿਲਕੁਲ। ਠੀਕ ਹੈ, ਬਿਲਕੁਲ ਸਰ ਬਿਲਕੁਲ। ਹੁਣ ਪ੍ਰੋਪਰ ਸਿਕਿਉਰਿਟੀ ਵਿੱਚ ਰੱਖਾਂਗੇ ਮੋਟਰਸਾਈਕਲ ਨੂੰ ਆਪਣੇ ਜੀ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਸਰ।
ਏਐਸਆਈ ਸਾਹਿਬ ਵੀ ਇਹੀ ਗੱਲ ਕਰਦੇ ਕਿ splendor ਮੋਟਰਸਾਈਕਲ ਨੂੰ ਟੁੱਟ ਕੇ ਪੈ ਜਾਂਦੇ ਆ। ਆਹ ਦੇਖੋ ਇੱਥੇ ਵੀ ਉਹ ਇੱਦਾਂ ਹੀ ਖੜਾ ਆ। ਤਾਂ ਸਾਡੀ ਇੱਕ ਤੁਹਾਡੇ ਸਾਰੇ ਅੱਗੇ ਬੇਨਤੀ ਹੈ, ਇੱਕ ਹਦਾਇਤ ਹੈ, ਹੱਕ ਹੱਥ ਜੋੜ ਕੇ ਅਸੀਂ ਹਲੀਮੀ ਨਾਲ ਬੇਨਤੀ ਕਰਦੇ ਆ ਕਿ ਆਪਣੇ ਮੋਟਰਸਾਈਕਲਾਂ ਨੂੰ ਆਪਣੀ ਨਿਗਰਾਨੀ ਹੇਠਾਂ ਹੀ ਰੱਖਿਆ ਕਰੋ, ਮਾੜਾ ਜਿਹਾ ਖੁੱਲ੍ਹਾ ਛੱਡਿਆ ਤਾਂ ਦੁਰਘਟਨਾ ਘਟ ਜਾਂਦੀ ਹੈ। ਠੀਕ ਹੈ ਵੀਰੇ, ਬਹੁਤ ਸ਼ੁਕਰੀਆ।
ਧੰਨਵਾਦ।
ਲਾਸਟ ਫਿਰ ਉਹੀ ਸਵਾਲ, ਮੰਨਦੀਆਂ ਸੰਤਾਂ ਨੂੰ?
ਬਿਲਕੁਲ ਬਿਲਕੁਲ ਸਰ, ਮੰਨ ਗਏ ਸੰਤਾਂ ਨੂੰ।
ਚਲੋ ਠੀਕ, ਸ਼ੁਕਰੀਆ।
ਠੀਕ ਹੈ।
ਬਣੇ ਰਹਿਣਾ ਵੀ ਬੱਤੀ ਨਵਾਂ ਸ਼ਹਿਰ, ਆਪਣੇ ਛੋਟੀ dinesh suri, ਕੈਮਰਾ ਪਰਸਨ ਜੀ ਜਦ ਬੋਲੇ ਫਿਰ ਤੋਂ ਹੱਸਣਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।